ਤਹ ਸਿਸ ਮਾਨਿਓ, ਉਹਨਾਂ ਨੂੰ ਆਪਣੇ ਪੁੱਤਰ ਮੰਨ ਲਿਆ। ਅਤ ਬਲ ਜਾਣਿਓ, ਅਤੇ ਅਤ ਬਲ ਵਾਲਾ ਜਾਣ ਲਿਆ। ਹਠ ਰਣ ਕੀਨੋ, ਫਿਰ ਵੀ ਹਠ ਨਾਲ ਯੁੱਧ ਕੀਤਾ ਹੈ। ਕਹਿ ਨਹੀਂ ਦੀਨੋ, ਅਤੇ ਕੁਝ ਵੀ ਨਾ ਕਿਹਾ। ਕਸ ਸਰ ਮਾਰੇ, ਖਿੱਚ ਖਿੱਚ ਕੇ ਤੀਰ ਮਾਰੇ। ਸਿਸ ਨਹੀਂ ਹਾਰੇ, ਪਰ ਬਾਲਕ ਨਹੀਂ ਹਾਰੇ। ਬਹੁ ਬਿਧ ਬਾਣੰ, ਉਹ ਵੀ ਬਹੁਤ ਤਰ੍ਹਾਂ ਨਾਲ ਤੀਰਾਂ ਨੂੰ ਅਤ ਧਨ ਤਾਣੰ, ਧਨੁਸ਼ ਤੋਂ ਖਿੱਚ ਖਿੱਚ ਕੇ ਮਾਰਦੇ ਸਨ। ਅੰਗ ਅੰਗ ਬੇਧੇ, ਲਵ ਕੁਸ਼ ਨੇ ਅੰਗ ਅੰਗ ਵਿੰਨ ਦਿੱਤਾ। ਸਭ ਤਨ ਛੇਦੇ, ਸ਼੍ਰੀ ਰਾਮ ਦੇ ਸਾਰੇ ਸਰੀਰ ਨੂੰ ਛੇਕ ਦਿੱਤਾ। ਸਭ ਦਲ ਸੂਝੇ, ਸਾਰੀ ਸੈਨਾ ਨੂੰ ਅਹਿਸਾਸ ਹੋ ਗਿਆ। ਰਘੁਬਰ ਜੂਝੇ, ਕਿ ਸ਼੍ਰੀ ਰਾਮ ਜੂਝ ਗਏ ਹਨ। ਜਬ ਪ੍ਰਭ ਮਾਰੇ, ਜਦੋਂ ਸ਼੍ਰੀ ਰਾਮ ਮਾਰੇ ਗਏ ਤਾਂ ਸਭ ਦਲ ਹਾਰੇ, ਸਾਰੀ ਸੈਨਾ ਹਾਰ ਗਈ। ਬਹੁ ਬਿਧ ਭਾਗੇ, ਬਹੁਤ ਤਰ੍ਹਾਂ ਨਾਲ ਦ્વੈ ਸਿਸ ਆਗੇ, ਦੋਹਾਂ ਬਾਲਕਾਂ ਅੱਗੇ ਭੱਜ ਤੁਰੀ। ਫਿਰ ਨਾ ਨਿਹਾਰੈ, ਸੈਨਿਕ ਮੁੜ ਕੇ ਨਹੀਂ ਵੇਖਦੇ। ਪ੍ਰਭੂ ਨਾ ਚਿਤਾਰੈ, ਸ਼੍ਰੀ ਰਾਮ ਨੂੰ ਚੇਤੇ ਵੀ ਨਹੀਂ ਕਰਦੇ। ਗ੍ਰਹਿ ਦਿਸ ਲੀਨਾ, ਘਰ ਦਾ ਰਾਹ ਫੜ ਲਿਆ। ਅਸ ਰਣ ਕੀਨਾ, ਇਸ ਤਰ੍ਹਾਂ ਦਾ ਯੁੱਧ ਕੀਤਾ। ਚੌਪਈ। ਤਬ ਦੂਹੂੰ ਬਾਲ ਅਯੋਧਨ ਦੇਖਾ, ਤਦ ਦੋਹਾਂ ਬਾਲਕਾਂ ਨੇ ਰਣਭੂਮੀ ਨੂੰ ਵੇਖਿਆ। ਮਨੋ ਰੁਦਰ ਕੀੜਾ ਬਨ ਪੇਖਾ, ਮਾਨੋ ਉਸ ਨੂੰ ਰੁਦਰ ਦਾ ਕੀੜਾ ਬਨ ਸਮਝਿਆ ਹੋਵੇ। ਕਾਟ ਧੁਜਨ ਕੇ ਬ੍ਰਿਛ ਸਵਾਰੇ, ਜਿਸ ਵਿੱਚ ਕੱਟੀ ਹੋਈ ਸੈਨਾ ਬ੍ਰਿਛਾਂ ਵਰਗੀ ਹੈ। ਭੂਖਨ ਅੰਗ ਅਨੂਪ ਉਤਾਰੇ, ਅਤੇ ਸੂਰਮਿਆਂ ਦੇ ਅੰਗਾਂ ਤੋਂ ਉੱਭਰੇ ਗਹਿਣੇ ਫੁੱਲਾਂ ਫੱਲਾਂ ਵਰਗੇ ਹਨ। ਮੂਰਛ ਪਏ ਸਭ ਲਏ ਉਠਾਈ, ਜਿਹੜੇ ਬੇਹੋਸ਼ ਪਏ ਸਨ ਉਹਨਾਂ ਸਾਰਿਆਂ ਨੂੰ ਚੁੱਕ ਕੇ। ਬਾਜ ਸਹਿਤ ਤਹਿ ਗਏ ਜਹ ਮਾਈ, ਘੋੜੇ ਸਮੇਤ ਉੱਥੋਂ ਚਲੇ ਗਏ ਜਿੱਥੇ ਮਾਤਾ ਸੀਤਾ ਬੈਠੀ ਸੀ। ਦੇਖ ਸੀਆ ਪਤ ਮੁਖ ਰੋ ਦੀਨਾ, ਜਦੋਂ ਸੀਤਾ ਨੇ ਮੂਰਛਿਤ ਪਤੀ ਦਾ ਮੁਖ ਵੇਖਿਆ ਤਾਂ ਰੋਣ ਲੱਗ ਪਈ।
ਕਹਿਓ ਪੂਤ ਵਿਧਵਾ ਮੋਹਿ ਕੀਨਾ। ਅਤੇ ਕਹਿਣ ਲੱਗੀ, ਹੇ ਪੁੱਤਰੋ, ਤੁਸੀਂ ਮੈਨੂੰ ਵਿਧਵਾ ਕਰ ਦਿੱਤਾ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਵ ਬਾਜ ਵਾਦਵੇ ਰਾਮ ਬੱਧੈ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਲਵ ਦੇ ਘੋੜਾ ਬੰਨਣ ਅਤੇ ਰਾਮ ਵਧ ਵਾਲੇ ਅਧਿਆਇ ਦੀ ਸਮਾਪਤੀ। ਅਥ ਸੀਤਾ ਨੇ ਸਭ ਜੀਵਾਏ ਕਥਨੰ। ਹੁਣ ਸੀਤਾ ਨੇ ਸਭ ਨੂੰ ਜੀਵਾਨ ਦਾ ਕਥਨ। ਸੀਤਾ ਬਾਚ ਪੁੱਤਰਨ ਸੋ। ਸੀਤਾ ਨੇ ਪੁੱਤਰਾਂ ਪ੍ਰਤੀ ਕਿਹਾ। ਚੌਪਈ। ਅਬ ਮੋ ਕੋ ਕਾਸਟ ਦੇ ਆਨਾ। ਹੁਣ ਮੈਨੂੰ ਲੱਕੜਾਂ ਲਿਆ ਦੋ। ਜਰੋ ਲਾਗ ਪਹਿ ਹੋਊ ਮਸਾਨਾ। ਤਾਂ ਜੋ ਮੈਂ ਵੀ ਪਤੀ ਨਾਲ ਸੜ ਕੇ ਸੁਆਹ ਮਸਾਨਾ ਹੋਵਾਂ। ਸੁਨ ਮੁਨ ਰਾਜ ਬਹੁਤ ਬਿਧ ਰੋਏ। ਸਾਰੀ ਵਾਰਤਾ ਸੁਣ ਕੇ ਮੁਨੀ ਰਾਜ ਬਾਲਮੀਕ ਵੀ ਬਹੁਤ ਰੋਏ। ਇਨ ਬਾਲਨ ਹਮਰੇ ਸੁਖ ਖੋਏ। ਅਤੇ ਕਹਿਣ ਲੱਗੇ, ਇਹਨਾਂ ਬਾਲਕਾਂ ਨੇ ਸਾਡੇ ਸੁੱਖ ਨਸ਼ਟ ਕਰ ਦਿੱਤੇ ਹਨ। ਜਬ ਸੀਤਾ ਤਨ ਚਾਹਾਂ ਕੇ ਕਾਢੂੰ। ਜਦੋਂ ਸੀਤਾ ਨੇ ਚਾਹਿਆ ਕਿ ਆਪਣੇ ਸਰੀਰ ਤੋਂ ਜੋਗ ਅਗਨੀ ਕੱਢਾਂ। ਜੋਗ ਅਗਨ ਉਪਰਾਜ ਸੋ ਛਾਡੂੰ। ਅਤੇ ਜੋਗ ਅਗਨੀ ਕੱਢ ਕੇ ਸਰੀਰ ਨੂੰ ਛੱਡ ਦਿਆਂ। ਤਬ ਇਮ ਭਈ ਗਗਨ ਤੇ ਬਾਨੀ। ਤਦੇ ਇਸ ਤਰ੍ਹਾਂ ਆਕਾਸ਼ ਬਾਣੀ ਹੋਈ। ਕਹਾਂ ਭਈ ਸੀਤਾ ਤੈ ਇਆਨੀ। ਹੇ ਸੀਤਾ, ਕੀ ਤੂੰ ਇਆਣੀ ਹੋ ਗਈ ਹੈ? ਅਰੂਪਾ ਛੰਦ। ਸੁਣੀ ਬਾਨੀ। ਜਦੋਂ ਆਕਾਸ਼ ਬਾਣੀ ਸੁਣੀ। ਸੀਆ ਰਾਣੀ। ਸੀਤਾ ਨੇ। ਲਿਓ ਆਨੀ। ਉਸ ਨੇ ਪਾਣੀ ਮੰਗਵਾ ਲਿਆ। ਕਰੈ ਪਾਨੀ। ਅਤੇ ਹੱਥ ਵਿੱਚ ਫੜ ਲਿਆ। ਸੀਤਾ ਬਾਚ ਮਨ ਮੈਂ। ਸੀਤਾ ਨੇ ਮਨ ਵਿੱਚ ਕਿਹਾ। ਦੋਹਰਾ। ਜੋ ਮਨ ਬਚ ਕਰਮਨ ਸਹਿਤ ਰਾਮ ਬਿਨਾ ਨਹੀਂ ਔਰ। ਜੇਕਰ ਮੈਂ ਮਨ, ਬਚਨ ਅਤੇ ਕਰਮ ਸਹਿਤ ਸ਼੍ਰੀ ਰਾਮ ਤੋਂ ਬਿਨਾਂ ਕਿਸੇ ਹੋਰ ਨੂੰ ਪੁਰਸ਼ ਰੂਪ ਕਰਕੇ ਨਹੀਂ ਵੇਖਿਆ। ਤੋ ਇਹ ਰਾਮ ਸਹਿਤ ਜੀਐ ਕਹਿਓ ਸਿਆ ਤਹ ਠੌਰ। ਤਾਂ ਇਸ ਵੇਲੇ ਰਾਮ ਜੀ ਸਹਿਤ ਸਾਰੇ ਜੀ ਪੈਣ। ਇਹ ਕਹਿ ਕੇ ਉਸ ਸਥਾਨ ਉੱਤੇ ਪਾਣੀ ਛਿੜਕ ਦਿੱਤਾ। ਅਰੂਪਾ ਛੰਦ।
ਸਭੈ ਜਾਗੇ, ਉਸੇ ਵੇਲੇ ਸਾਰੇ ਜਾਗ ਪਏ। ਭ੍ਰਮੰ ਭਾਗੇ, ਸਭ ਦੇ ਭਰਮ ਦੂਰ ਹੋ ਗਏ। ਹਠੰ ਤਿਆਗੇ, ਹਠ ਨੂੰ ਤਿਆਗ ਕੇ ਪਗੰ ਲਾਗੇ, ਸੀਤਾ ਦੇ ਪੈਰੀ ਜਾ ਲੱਗੇ। ਸੀਆ ਆਨੀ, ਸ਼੍ਰੀ ਰਾਮ ਨੇ ਸੀਤਾ ਨੂੰ ਲਿਆਂਦਾ। ਜਗੰ ਰਾਨੀ, ਅਤੇ ਉਸ ਨੂੰ ਜਗਤ ਦੀ ਰਾਣੀ। ਧਰਮ ਧਾਨੀ, ਧਰਮ ਦੀ ਧਾਮ। ਸਤੀ ਮਾਨੀ, ਅਤੇ ਸਤੀ ਕਰਕੇ ਮੰਨ ਲਿਆ। ਮਨੰ ਭਾਈ, ਸ਼੍ਰੀ ਰਾਮ ਦੇ ਮਨ ਨੂੰ ਚੰਗੀ ਲੱਗੀ। ਉਰੰ ਲਾਈ, ਗਲ ਨਾਲ ਲਾਈ। ਸਤੀ ਜਾਨੀ, ਅਤੇ ਸਤੀ ਕਰਕੇ ਜਾਣਿਆ। ਮਨੈ ਮਾਨੀ, ਅਤੇ ਮਨ ਵਿੱਚ ਆਦਰ ਦਿੱਤਾ। ਦੋਹਰਾ। ਬਹੁ ਬਿਧ ਸੀਐ ਸਮੋਧ ਕਰ ਚਲੇ ਅਯੁੱਧਿਆ ਦੇਸ। ਬਹੁਤ ਤਰ੍ਹਾਂ ਨਾਲ ਸੀਤਾ ਨੂੰ ਗਿਆਨ ਉਪਦੇਸ਼ ਦੇ ਕੇ ਲਵ ਕੁਸ਼ ਦੋ ਪੁੱਤਰਨ ਸਹਿਤ ਸ਼੍ਰੀ ਰਘੁਬੀਰ ਨਰੇਸ਼। ਲਵ ਅਤੇ ਕੁਸ਼ ਦੋਹਾਂ ਸਮੇਤ ਸ਼੍ਰੀ ਰਾਜਾ ਰਾਮਚੰਦਰ ਅਯੁੱਧਿਆ ਦੇਸ਼ ਵੱਲ ਚੱਲ ਪਏ। ਚੌਪਈ। ਬਹੁਤ ਭਾਤ ਕਰ ਸਿਸਨ ਸਮੋਧਾ। ਅਨੇਕ ਤਰ੍ਹਾਂ ਦੇ ਸ਼ਸਤਰ ਉਹਨਾਂ ਦੇ ਸਰੀਰ ਉੱਤੇ ਸ਼ੋਭਾ ਪਾ ਰਹੇ ਹਨ। ਸੀ ਰਘੁਬੀਰ ਚਲੇ ਪੁਰ ਅਉਧਾ। ਸ਼੍ਰੀ ਰਾਮਚੰਦਰ ਅਯੋਧਿਆ ਵੱਲ ਨੂੰ ਚੱਲ ਪਏ। ਅਨਿਕ ਬੇਖ ਸੇ ਸ਼ਸਤਰ ਸੁਹਾਏ। ਉਹਨਾਂ ਦੇ ਸਰੀਰ ਉੱਤੇ ਬਹੁਤ ਸ਼ਸਤਰ ਸ਼ੋਭਾ ਪਾ ਰਹੇ ਹਨ। ਜਾਨਤ ਤੀਨ ਰਾਮ ਬਨ ਆਏ। ਮਾਨੋ ਤਿੰਨ ਰਾਮ ਬਣ ਕੇ ਆਏ ਹਨ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰੇ ਤੀਹੂੰ ਭਿਰਾਤਨ ਸੈਨਾ ਸਹਿਤ ਜੀਬੋ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਤਿੰਨਾਂ ਭਰਾਵਾਂ ਦੇ ਸੈਨਾ ਸਹਿਤ ਜੀਣ ਦੇ ਪ੍ਰਸੰਗ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।